C M Bhagwant Mann stage ਤੇ ਖੜੇ ਖੜੇ ਆਖਰਕਾਰ ਇਹੋ ਜਿਹਾ ਕੀ ਬੋਲ ਗਏ ਜਿਸ ਨੂੰ ਲੈ ਕੇ ਐਮਐਲਏ ਨਰਿੰਦਰ ਕੌਰ ਭਰਾਜ ਦਾ ਜ਼ਿਕਰ ਆ ਗਿਆ? CM bhagwant mann ਨੇ ਆਖਰ ਸਟੇਜ ਤੋਂ ਉਚੇਚੇ ਤੌਰ ਦੇ ਉੱਤੇ ਨਰਿੰਦਰ ਕੌਰ ਭਰਾਜ ਦਾ ਜ਼ਿਕਰ ਕਿਉਂ ਕੀਤਾ ਆ, ਉਹ ਤੁਹਾਨੂੰ ਸੁਣਾਉਂਦੇ ਆ ਕਿ ਆਖਰ ਉਹ ਮਸਲਾ ਕੀ ਹੈ। ਪਰ ਅਚਾਨਕ ਇਸ ਮਾਮਲੇ ਨੂੰ ਲੈ ਕੇ ਸਟੇਜ ਤੇ ਆਪਣੇ ਹੀ ਇੱਕ ਵਿਧਾਇਕ ਦਾ, ਮਹਿਲਾ ਵਿਧਾਇਕ ਦਾ ਨਾਮ CM bhagwant mann ਕਿਉਂ ਲੈਂਦੇ ਪਏ ਨੇ, ਉਹਦੇ ਬਾਰੇ ਜਾਣਨ ਵਾਸਤੇ ਪਹਿਲਾਂ ਉਹ ਜਾਣਦੇ ਹਾਂ ਕਿ CM bhagwant mann ਕਿਸ ਚੀਜ਼ ਨੂੰ ਲੈ ਕੇ, ਕਿਹੜੇ ਵਿਸ਼ੇ ਨੂੰ ਲੈ ਕੇ ਲੋਕਾਂ ਦੇ ਮੁਖਾਤਬ ਹੋ ਰਹੇ ਸੀ। ਦਰਅਸਲ ਵਿਰੋਧੀ ਪਾਰਟੀਆਂ ਦਾ ਇਹ ਮੁੱਦਾ ਚੱਲ ਰਿਹਾ ਸੀ। ਵਿਰੋਧੀ ਪਾਰਟੀਆਂ ਦੇ ਮਾਮਲੇ ਦੇ ਵਿੱਚ CM bhagwant mann ਵਿਚਾਰ ਸਾਂਝੇ ਕਰਦੇ ਨਜ਼ਰ ਆ ਰਹੇ ਸੀ। ਸਾਫ਼ ਤੌਰ ਤੇ ਕਹਿ ਰਹੇ ਸੀ ਕਿ ਉਹਨਾਂ ਦਾ ਕਿਸੇ ਹੋਟਲ ਦੇ ਵਿੱਚ ਜਾਂ ਬੱਸਾਂ ਦੇ ਬਿਜ਼ਨਸ ਦੇ ਵਿੱਚ ਹਿੱਸਾ ਨਹੀਂ ਹੈ, ਉਹ ਆਮ ਘਰਾਂ ਦੇ ਲੋਕ ਨੇ ਜਿਹੜੇ ਹੁਣ ਇਸ ਮੁਕਾਮ ਤੇ ਪਹੁੰਚੇ ਨੇ। ਲੋਕਾਂ ਦਾ ਇੱਕ ਪਾਸੇ ਤਾਂ ਧੰਨਵਾਦ ਕਰ ਰਹੇ ਹੁੰਦੇ ਨੇ, ਪਰ ਅਚਾਨਕ ਇਸ ਮਾਮਲੇ ਨੂੰ ਲੈ ਕੇ ਵਿਰੋਧੀ ਧਿਰਾਂ ਦੇ ਦੁਆਲੇ ਹੋ ਜਾਂਦੇ ਨੇ ਔਰ ਉਸ ਤੋਂ ਬਾਅਦ ਅਚਾਨਕ ਨਰਿੰਦਰ ਕੌਰ ਭਰਾਜ ਐਮਐਲਏ ਦਾ ਨਾਮ ਲੈਂਦੇ ਨੇ ਔਰ ਨਾਮ ਲੈ ਕੇ ਆਖਰ ਕੀ ਬੋਲਦੇ ਨੇ CM bhagwant mann, ਆਓ ਸੁਣਾ ਦਿੰਦੇ।
ਨਾ ਤਾਂ ਮੇਰਾ ਕੋਈ ਗਰੁੱਪ ਹੈ, ਨਾ ਮੈਂ ਕੋਈ ਆਪਦੇ ਰਿਸ਼ਤੇਦਾਰਾਂ ਨੂੰ ਜਾਂ ਕਿਸੇ ਸਕਿਆਂ ਨੂੰ ਮੈਂ ਕੋਈ ਹੋਟਲ ਬਣਾਉਣੇ, ਨਾ ਬੱਸਾਂ ਪਾਉਣੀਆਂ, ਨਾ ਰੇਤੇ ਦੀਆਂ ਖੱਡਾਂ 'ਚ ਹਿੱਸਾ ਪਾਉਣਾ ਹੈ। ਹਿੱਸਾ ਜ਼ਰੂਰ ਪਾਉਣਾ ਹੈ, ਪਰ ਸਾਢੇ ਤਿੰਨ ਕਰੋੜ ਪੰਜਾਬੀਆਂ ਦੇ ਦੁੱਖਾਂ ਤੇ ਸੁੱਖਾਂ 'ਚ ਹਿੱਸਾ ਪਾਉਣਾ। ਸਿਆਣੇ ਕਹਿੰਦੇ ਆ, ਦੁੱਖ ਵੰਡਣ ਨਾਲ ਅੱਧੇ ਰਹਿ ਜਾਂਦੇ ਆ, ਖੁਸ਼ੀਆਂ ਵੰਡਣ ਨਾਲ ਦੁੱਗਣੀਆਂ ਹੋ ਜਾਂਦੀਆਂ। ਮੈਂ ਤੁਹਾਡੇ ਖੁਸ਼ੀ ਵਾਲੇ ਫੰਕਸ਼ਨਾਂ 'ਚ ਵੀ ਆਊਂਗਾ। ਮੈਂ ਜਿੱਦੇ ਕਦੇ ਰੱਬ ਨਾ ਕਰੇ ਕੋਈ ਇਹੋ ਜਿਹਾ ਮੌਕਾ ਆ ਜਾਏ, ਦੁੱਖ 'ਚ ਮੈਂ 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 ਨਾਲ ਖੜੂੰਗਾ ਤੁਹਾਡੇ। ਤੁਸੀਂ ਐਡਾ ਵੱਡਾ ਮੈਨੂੰ ਮਾਣ ਬਖਸ਼ਤਾ। ਮੈਂ ਮੈਂ ਸੋਚ ਸਕਦਾ ਸੀ ਇੱਕ ਆਮ ਬੰਦਾ ਆ ਸਤੌਜ ਹੈ ਨਾਲ। ਉਹ ਨਾਰ ਸਿੰਘ ਜੀ ਪੜ੍ਹਾਉਂਦੇ ਹੁੰਦੇ ਸਾਨੂੰ, ਮੇਰੇ ਡੈਡੀ ਨਾਲ ਤੋਲਾਵਾਲ ਕਾਂਜਲੇ ਤੋਂ ਹੀ ਨੇ ਉਹ ਟੀਚਰ। ਅਮਰ ਕੌਰ ਜੀ ਬਾਲੀਆਂ ਤੋਂ, ਕੱਟੂ ਤੋਂ ਸਾਡੇ ਪੰਜਾਬੀ ਦੀ ਟੀਚਰ ਹੁੰਦੇ ਸੀ। ਆਮ ਸਕੂਲਾਂ ਚੋਂ ਪੜ੍ਹੇ ਹੋਏ ਆ, ਸਾਈਕਲਾਂ ਤੇ ਜਾ ਕੇ, ਬੱਸਾਂ ਦੀਆਂ ਛੱਤਾਂ ਤੇ ਬਹਿ ਕੇ ਜਾਂ ਜਾਲ ਤੇ ਲੰਮਕ ਕੇ ਸਕੂਲ ਜਾਂਦੇ। ਕਿਤੇ ਸੋਚ ਸਕਦੇ ਹੋ ਤੁਸੀਂ ਕਿ ਮੁੱਖ ਮੰਤਰੀ, ਆਹੀ ਪੰਗਾ ਬਸ ਉਹਨਾਂ ਨੂੰ, ਉਹ ਜਿਹੜੇ ਵਿਰੋਧੀ ਪਾਰਟੀਆਂ ਵਾਲੇ ਨੇ, ਕਿ ਯਾਰ ਐਂ ਕਿਵੇਂ ਪਹੁੰਚ ਗਿਆ ਆਮ ਲੋ ਆਮ ਘਰ, ਆਮ ਲੋਕ ਐਂ ਕਿਵੇਂ ਪਹੁੰਚ ਗਏ, ਨਰਿੰਦਰ ਕੌਰ ਭਰਾਜ ਕਿਉਂ ਬਹਿ ਗਈ ਐਮਐਲਏ ਵਾਲੀ ਕੁਰਸੀ ਤੇ? ਇੱਥੇ ਤਾਂ ਸਾਡੇ ਬਹਿੰਦੇ ਹੁੰਦੇ ਆ ਸਿੰਗਲੇ, ਬਜਿੰਦਰ ਸਿੰਗਲਾ ਬਹਿੰਦਾ ਹੁੰਦਾ ਇੱਥੇ ਤਾਂ, ਇੱਥੇ ਤਾਂ ਸਾਡੇ ਬਹਿੰਦੇ ਹੁੰਦੇ ਆ। ਆਹੀ ਦੁੱਖ ਉਹਨਾਂ ਨੂੰ। ਰੋਜ਼ ਕਹਿੰਦੇ ਵੀ ਨੇ ਨਾ, ਇਹ ਮੁਹੰਮਦ ਸਦੀਕ ਨਾਲ ਜਾਂਦਾ ਹੁੰਦਾ ਸੀ, ਇਹਨੂੰ ਛੇ ਸੌ ਰੁਪਇਆ ਦਿਹਾੜੀ ਮਿਲਦੀ ਹੁੰਦੀ ਸੀ। ਉਹ ਭਾਈ ਦਿਹਾੜੀਆਂ ਕਰਨ ਲਾਏ ਕਿਹਨੇ ਸੀ? ਤੁਸੀਂ ਤਾਂ ਲਾਏ ਸੀ। ਤੇ ਜੇ ਦਿਹਾੜੀ ਕਰਨਾ ਕੋਈ ਮਾੜੀ ਗੱਲ ਹੈ ਜੀ? ਗੁਰੂ ਸਾਹਿਬ ਨੇ ਕਿਰਤ ਕਰੋ ਦਾ ਹੋਕਾ ਦਿੱਤਾ। ਹੁਣ ਕਹਿੰਦੇ ਕੌਣ ਨੇ? ਉਹ ਜਿਨ੍ਹਾਂ ਦੇ ਬਾਪੂ ਸੋਨੇ ਦੇ ਬਿਸਕੁਟਾਂ ਦੀ ਸਮਗਲਿੰਗ ਕਰਦੇ ਰਹੇ ਆ, ਆਪਾਂ ਆਟੇ ਵਾਲੇ ਬਿਸਕੁਟਾਂ ਵਾਲੇ ਆ। ਆਹ ਫਰਕ ਹੈ ਬਸ ਇਹਨਾਂ ਦਾ। ਉਹਨਾਂ ਤੋਂ ਇਹ ਜਰਿਆ ਨਹੀਂ ਜਾਂਦਾ। ਕਦੇ ਕਹਿੰਦੇ ਨੇ ਮੋਬਾਈਲ ਫੋਨਾਂ ਵਾਲਾ ਆ ਗਿਆ, ਕਦੇ ਪਤਾ ਨਹੀਂ ਕੌਣ ਆ ਗਿਆ। ਕਮਾਲ ਹੈ ਯਾਰ, ਤੁਸੀਂ ਆਉਨੇ ਹੁੰਦੇ ਹੋ, ਆਹ ਪਬਲਿਕ ਹੈ ਭਰਾ, ਤੁਸੀਂ ਤੁਸੀਂ ਆ ਜਾਓ ਇਹਨਾਂ ਕੋਲੇ, ਤੁਸੀਂ ਗੱਲ ਕਰ ਲਿਓ। ਜਿੱਦੇ ਮੀਂਹ ਪੈਂਦਾ ਸੀ ਕਾਂ ਜਿਹੜੇ ਆਏ ਸੀ ਮੈਂ, ਉਹਦੇ ਹੈਗੇ ਸੀ ਇਹ?
ਉਧਰ ਘਰੇ ਬੈਠੇ ਹੋਣੇ ਨਾ, ਐਂ ਕਹਿੰਦੇ ਹੋਣੇ ਮੌਸਮ ਬਹੁਤ ਸੁਹਾਵਣਾ ਹੈ। ਉਹਦੇ ਮੈਂ ਫਿਰਦਾ ਸੀ ਗੱਡੀ ਦੀ ਛੱਤ ਤੇ ਚੜ੍ਹ ਕੇ, ਤੁਹਾਨੂੰ ਇਹ ਕਹਿੰਦਾ ਯਾਰ ਜਿਵੇਂ ਮਰਜ਼ੀ ਕਰ ਲਓ, ਇੱਕ ਵਾਰੀ ਬਦਲ ਲਈਏ, ਆ ਜਾਊਗਾ ਬਦਲਾ, ਆ ਜਾਊਗਾ, ਕਰ ਲਈਏ। ਸੋ ਇਸ ਕਰਕੇ ਪਬਲਿਕ ਹੈ ਜੀ, ਬਹੁਤ ਵੱਡਾ ਪਬਲਿਕ ਕੋਲੇ ਤਾਕਤ ਹੈ, ਬਹੁਤ ਵੱਡੀ ਤਾਕਤ ਹੈ।
Subscribe to One India channel and never miss an update.